ਹਾਂਜੀ, ਕਿੱਥੇ ਹੋ?
ਘਰ।
ਦਰਵਾਜ਼ਾ ਤਾਂ ਖੋਲ ਦੋ ਬਾਹਰ।
ਤੂੰ
ਆ ਜਾਓ।
ਹੈ?
ਆਹੋ।
ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ-ਪਿਓ ਨੂੰ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਕੈਨੇਡਾ ਤੋਂ ਪੰਜਾਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤਾਂ ਗੇਟ ਕੋਲ ਖੜ੍ਹ ਕੇ ਆਪਣੀ ਮਾਂ ਨੂੰ ਫੋਨ ਲਾਉਂਦਾ, ਮਾਂ ਮੈਂ ਆ ਗਿਆ, ਗੇਟ ਖੋਲ੍ਹੋ। ਅੱਗੋਂ ਮਾਂ ਕਹਿੰਦੀ ਤੂੰ ਝੂਠ ਬੋਲਦਾ। ਜੋ ਅੱਗੇ ਹੋਇਆ ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹਾਂਜੀ, ਕਿੱਥੇ ਹੋ?
ਘਰ।
ਦਰਵਾਜ਼ਾ ਤਾਂ ਖੋਲ ਦੋ ਬਾਹਰ।
ਤੂੰ
ਆ ਜਾਓ।
ਹੈ?
ਆਹੋ, ਆ ਜਾਓ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਚਮ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ, ਦਿਨ ਢਲਦੇ।